ਜਿਹੜਾ ਜੀਵ ਜਿੰਨਾ ਸਿਆਣਾ ਹੋਵੇਗਾ ਓਤਨਾ ਦੁੱਖ ਮਹਿਸੂਸ ਕਰੇਗਾ ਤੇ ਜਿਹੜਾ ਜਿੰਨਾ ਦੁੱਖ ਮਹਿਸੂਸ ਕਰੇਗਾ ਓਤਨਾ ਪਾਪ ਕਿਸੇ ਨੂੰ ਦੁਖੀ ਕਰਨਾ ਛੇਤੀ ਨਹੀਂ ਮਰਦੀ ਮੱਛੀ ਬਹੁਤ देर ਤੱਕ ਤੜਪਦੀਏ 8 ਘੰਟੇ ਤੜਪਾ ਕੇ ਕਿ 5 ਮਿੰਟ ਜ਼ਬਾਨ ਦਾ ਰਸ ਲੈਣਾ ਕੋਈ ਅਕਲਮੰਦੀ ਤੇ ਨਹੀਂ ਇੰਨਾ ਤੜਪਾ ਕੇ ਇਸ ਕਿ ਕੋਈ ਦਾਨਸ਼ਮੰਦੀ ਤੇ ਨਾ ਹੋਈ ਇਹ ਤੇ ਕੋਈ ਅਕਲਮੰਦੀ ਤੇ ਨਾ ਹੋਈ ਲੇਕਿਨ ਇੱਕ ਪੰਕਤੀ ਬੜੀ ਗਜ਼ਬ ਦੀ ਹੈ ਗੁਰੂਗਰੰਥ ਸਾਹਿਬ ਵਿੱਚ ਮਾਤ ਪਿਤਾ ਕੀ ਰਕਤ ਉਪਨ ਲੈ ਮੱਛੀ ਮਾਸ ਨਾ ਖਾਈ ਸਪਸ਼ਟ ਹੈਰਾਨਗੀ ਹੋਈ ਮੈਨੂੰ ਪਾਠ ਕਰਦੇ ਇਸ ਪੰਕਤੀ ਨੂੰ ਮੈਂ ਨੋਟ ਕੀਤਾ ਮੱਛੀ ਮਾਸ ਨਾ ਖਾਂ ਨਾਲ ਕੁਝ ਹੋਰ ਮਾਸ ਦਾ ਵੀ ਜ਼ਿਕਰ ਕਰ ਦਿੰਦੇ ਅਨੇਕਾਂ ਤਰ੍ਹਾਂ ਦੀ ਦੁਨੀਆ ਮਾਸਾਂ ਦਾ ਪ੍ਰਯੋਗ ਕਰਦੇ ਮੱਛੀ ਮਾਸ ਨਾ ਖਾਏ ਕਬੀਰ ਸੋਰਾ ਪਾ ਪੰਗ ਮਾਛਲੇ ਜੋ ਜੋ ਪ੍ਰਾਣੀ ਖਾਏ ਤੀਰਥ ਵਰ ਪਰ দান ਕੀਤੇ ਸਬਦਰ ਸਾਤ ਲਜਾਇ ਕਬੀਰ ਇਥੇ ਮਾਸ ਦਾ ਜ਼ਿਕਰ ਕਿਉਂ ਨਹੀਂ ਕਰ ਮਛਰੀ ਨੂੰ ਕਿਉਂ ਅੱਗੇ ਕਰਦਾ ਮਛੀ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਪੰਕਤੀਆਂ ਮਿਲੀਆਂ ਤੇ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਮਿਲੀ ਆਤ ਸਿਆਣੀ ਸੋਹਣੀ ਕਿਉਂਕਿ ਤੋਸ ਵੀ ਸਾਹ ਬਹੁਤ ਸਿਆਣੀ ਬਹੁਤ ਚੰਚਲ ਹੈ